ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ।
ਲੈ ਵੀ ਬਰਾਬਰ ਹੋ ਗਈ,
ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ।
ਠੀਕ ਹੈ ਨਾ ਪੁੱਤ?
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਸਟਾਰਟ ਕਰਤਾ ਏ ਤੇ ਆਪਾਂ ਬਣਾ ਰਹੇ ਹਾਂ ਜੀ ਇੱਥੇ ਜਗ੍ਹਾ।
ਪਰ ਮੜੇ ਪਿੱਛੇ
ਆਪਾਂ ਸਬਜ਼ੀਆਂ ਆਪਦੀਆਂ ਹੀ ਲਾਵਾਂਗੇ ਸਾਰੀਆਂ, ਘਰ ਦੀਆਂ ਹੀ ਖਾਵਾਂ ਕਰਾਂਗੇ ਇਸ ਵਾਰੀ। ਲਾਈ ਦਾ ਤਾਂ ਅੱਗੇ ਵੀ, ਬਾਕੀ ਅੱਗੇ ਚੰਗੀ ਤਰ੍ਹਾਂ ਹੁੰਦੀਆਂ ਨਹੀਂ। ਤੇ ਹੁਣ ਆਪਾਂ ਅੱਜ ਸਾਰਾ ਵਲੌਗ ਆਪਾਂ ਇਹੀ ਪਾਵਾਂਗੇ ਜੀ ਕੰਮ ਕਾਰ ਦਾ। ਲੱਸਣ ਲੁਸਣ ਬੀਜਾਂਗੇ ਤੇ ਬਾਕੀ ਪਿਆਜ਼ ਤਾਂ ਹਾਲੇ ਕਾਣ ਲਿਆਵਾਂਗੇ, ਫਿਰ ਲੱਗੇਗਾ। ਤੇ ਲੱਸਣ ਲਾਵਾਂਗੇ ਆਪਾਂ ਅੱਜ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਵੀਡੀਓ ਨਾਲ ਜ਼ਰੂਰ ਬਣੇ ਰਹੋ।
ਕਿਆਰੇ ਬਰਾਬਰ ਕਰਤੇ।
ਹੁਣ ਦੱਸੋ ਕਿੱਥੇ ਲੱਸਣ ਲਾਣਾ ਹੈ?
ਆਹ ਲੱਸਣ ਵਾਲੀ ਕਿਆਰੀ ਜਿਹੜੀ ਮੈਂ ਲੱਗਾ ਵਾ,
ਠੀਕ ਹੈ,
ਆ ਮਾੜਾ ਮੋਟਾ ਗੰਦ ਪੇ ਚੋਗਲ ਹੋ ਜਾਏ
ਇਹ ਕਰ ਲਾਂ ਸਾਫ ਹੁੰਦੇ, ਥੋੜੇ ਜਿਹਾ ਖੋਬ ਦਿਓ, ਪਰਾਂ ਥੋੜਾ ਜਿਹਾ ਖੋਬ ਦਿਓ।
ਹੈ। ਖੋਬਾ ਹੋਇਆ ਉਹ ਉਹ ਟੈਨਸ਼ਨ ਲਾ, ਉਧਰ ਮਿੱਟੀ ਚਲੀ ਜਾਂਦੀ ਇੱਥੇ।
ਠੀਕ ਹੈ, ਆਪਾਂ ਬਣਾਉਂਦੇ ਪਏ ਹਾਂ ਜੀ ਲੱਸਣ ਦੀ ਜਗ੍ਹਾ। ਤੇ ਹੁਣ ਆਪਾਂ ਨੂੰ ਆਪ ਨੂੰ ਹੀ ਲਾਉਣਾ ਪੈਣਾ ਹੈ, ਆਪਣੇ ਜ਼ਿਮੀਂਦਾਰ ਸਾਹਿਬ ਨੂੰ ਤਾਂ ਟਾਈਮ ਨਹੀਂ ਲੱਗਣਾ। ਚਲੋ ਲਾ ਲਵਾਂ ਤੇ ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਕੋਈ ਗੱਲ ਨਹੀਂ। ਲੋਕੀ ਦਿਹਾੜੀਆਂ ਕਰਦਾ ਪਿਆ ਲੱਸਣ ਲਾਉਣ ਦੀਆਂ, ਆਪਾਂ ਆਦਾ ਨਹੀਂ ਲਾ ਸਕਦੇ ਹਾਂ ਹਨਾ। ਲਾ ਲਵਾਂਗੇ ਕਿ
ਹਾਂ, ਬਰਾਬਰੇ ਕੀਤੀਆਂ ਵਿੱਚ ਨਾ।
ਉਹ ਕਰ ਲਵਾਂਗੇ। ਇਹ ਜ਼ਿਆਦਾ ਸਗੋਂ ਨਾ ਤਿਰਛੋ।
ਨਹੀਂ, ਉਹ ਗੁੱਠ ਨੀਵੀਂ ਹੈ ਨਾ, ਤਾਂ ਉਧਰ ਲਈ ਜਾਣਾ।
ਠੀਕ।
ਜ਼ਿਮੀਂਦਾਰਾਂ ਦੇ ਕੰਮ।
ਹੋਰ ਆਪਾਂ ਆਪਦੀ YouTube family ਨੂੰ ਦਿਖਾਉਣੇ ਨੇ ਜ਼ਿਮੀਂਦਾਰਾਂ ਦੇ ਕੰਮ। ਇਹ ਜ਼ਮੀਨ ਜੀ ਆਪਾਂ ਪੱਠਿਆਂ ਵਾਸਤੇ ਨਾ ਠੇਕੇ ਤੇ ਲਈ ਹੈ ਗੁਆਂਢੀਆਂ ਕੋਲੋਂ। ਤੇ ਇੱਥੇ ਹੁਣ ਮੋਟਰ ਦਾ ਪਾਣੀ ਆਪਾਂ ਗੁਆਂਢੀਆਂ ਦੀ ਮੋਟਰ ਦਾ ਹੀ ਲਾਵਾਂਗੇ, ਕਿਉਂਕਿ ਆਪਣੀ ਮੋਟਰ ਦਾ ਜਾਣਾ ਨਹੀਂ ਤੇ ਖਾਲੀ ਇੱਧਰ ਹੈ ਨਹੀਂ। ਤੇ ਪਹਿਲਾਂ ਆਪਾਂ ਅੱਜ ਇੱਥੇ ਰਾਲੀਆ ਪਿਆ ਏ, ਇਹ ਵਾਲੀ ਜ਼ਮੀਨ ਲਈ ਹੋਈ ਸੀ ਪਿਛਲੇ ਸਾਲ, ਤੇ ਇਸ ਵਾਰੀ ਉਹ ਅੱਗੇ ਵਾਲੀ ਲਈ ਏ। ਵਧੀਆ ਸੋਹਣਾ।
ਇਹਦੇ ਨਾਲ ਨਾ ਵੱਟ ਨਹੀਂ ਪੈਂਦਾ।
ਹੂੰ ਹੋਰ ਆਪਾਂ ਟੂਬ ਬੰਨ ਲਈਏ ਤੇ ਇੱਥੇ ਪੌੜੀ ਰੱਖਣੀ ਪੈਣੀ ਹੈ, ਪੌੜੀ ਦੇ ਉੱਪਰ ਟੂਬ।
ਨਹੀਂ, ਵੱਟ ਨਹੀਂ ਪੈਣਾ।
ਸੌ ਖੀਖਣ ਕਰਨੇ ਪੈਂਦੇ ਨੇ।
ਇੱਕ ਪੌੜੀ ਇੱਥੇ ਰੱਖਣੇ ਆ। ਉਧਰੋਂ ਇਹਨਾਂ ਨੂੰ ਫੋਨ ਆਈ ਜਾਂਦੇ ਨੇ ਕਣਕ ਵਾਲਿਆਂ ਦੇ, ਜਲਦੀ ਆ ਕਣਕ ਬੀਜੀਏ। ਉਧਰੋਂ ਪਾਣੀ ਲਾਣਾ ਹੈ ਪੱਠਿਆਂ ਨੂੰ। ਤੇ ਹੋਰ ਵਧੀਆ ਸਿੱਧੀ ਹੋ ਗਈ, ਵਧੀਆ।
ਮੱਖਣਿਆ ਕਿਵੇਂ ਇਹ ਮੱਖਣਿਆ?
ਚਲਾਣੇ ਆ ਮੋਟਰ।
ਪਹਿਲਾਂ ਗੈਸ ਬਣੀ ਹੈ ਨਾ।
ਚਲੋ ਚੱਲ ਪਈ ਮੋਟਰ।
ਚਲੋ ਜੀ, ਆ ਗਿਆ ਪਾਣੀ, ਮੈਂ ਕਹੀ ਲਈ ਆਵਾਂ। ਆਇਆ।
ਚਲੋ ਜੀ, ਆਪਾਂ ਪਹੁੰਚ ਆਏ ਹਾਂ ਖੇਤ। ਟਾਈਮ ਹੋ ਗਿਆ ਹੈ ਜੀ ਦੁਪਹਿਰ ਦਾ ਇੱਕ ਵਜੇ ਦਾ, ਤੇ ਆਪਾਂ ਨੂੰ ਪੂਰੇ ਇੱਕ ਵਜੇ ਟਾਈਮ ਲੱਗਿਆ ਹੈ ਜੀ ਖੇਤ ਆਉਣ ਨੂੰ। ਤੇ ਘਰ ਦੇ ਵੀ ਕੰਮ ਕਾਰ ਆਪਾਂ ਸਾਰੇ ਕੀਤੇ, ਤੇ ਹੁਣ ਜੀ ਆਪਾਂ ਲੱਸਣ ਲਾਣਾ ਸ਼ੁਰੂ ਕਰਦੇ ਹਾਂ। ਤੇ ਇੱਧਰ ਗੁਰਜੋਤ ਦੇਖੋ ਲੱਗੀ ਹੋਈ ਏ ਟੋਏ ਮਾਰਨ ਮਿੱਟੀ 'ਚ। ਠੀਕ ਹੈ, ਆਪਾਂ ਲੈ ਕੇ ਆਏ ਆ ਜੀ ਲੱਸਣ ਘਰੋਂ। ਆਪਾਂ ਕੱਲ ਪਰਸੋਂ ਭੋਰ ਲਿਆ ਸੀ, ਇਹਦੀਆਂ ਪੁਰੀਆਂ ਵੱਖ-ਵੱਖ ਕਰ ਲਈਆਂ ਸੀ ਤੇ ਹੁਣ ਆਪਾਂ ਲਾਉਂਦੇ ਆ। ਹੈਲੋ ਜੀ, ਆਪਾਂ ਸ਼ੁਰੂ ਕਰਤੀ ਹੈ ਜੀ ਲਸਣ ਦੀ ਬਿਜਾਈ ਕਰਨੀ, ਤੇ ਆਪਾਂ ਬੀਜਾਂਗੇ ਹੁਣ। ਤੇ ਇਹਦਾ ਜਿਹੜਾ ਆਹ ਵਾਲਾ ਪਾਸਾ ਉੱਪਰ ਨੂੰ ਕਰ ਦਈਦਾ ਤੇ ਇਹ ਵਾਲਾ ਨੀਚੇ ਨੂੰ। ਤੇ ਬੱਚੇ ਵੀ ਆ ਗਏ ਨਾਲ। ਆਪਾਂ ਹੁਣ ਇਹ ਸਾਰੀ ਬਿਜਾਈ ਕਰ ਦੇਣੀ ਏ, ਸਾਰਾ ਕਿਆਰਾ। ਕੋਈ ਔਖਾ ਨਹੀਂ ਹੈਗਾ ਜੀ ਲਸਣ ਲਾਉਣਾ, ਬਸ ਇਸ ਤਰ੍ਹਾਂ ਮਿੱਟੀ ਪੋਲੀ ਪੋਲੀ ਦੇ ਵਿੱਚ ਨੱਪੀ ਆਉਣਾ ਹੈ।
ਚਲੋ ਜੀ, ਆਪਾਂ ਨਾ ਅਨਰੀਤ ਨੂੰ ਵੀ ਨਵਾ ਦਿੱਤਾ ਏ ਤੇ ਗੁਰਜੋਤ ਨੂੰ ਵੀ ਨਵਾ ਦਿੱਤਾ ਏ। ਇਹਨਾਂ ਮਿੱਟੀ 'ਚ ਬਹੁਤ ਮਸਤੀ ਕੀਤੀ ਏ। ਤੇ ਇੱਧਰ ਦਿੱਤਾ ਏ ਗੁਰਸੀਰਤ ਨੂੰ ਵੀ। ਤੇ ਹੁਣ ਥੋੜ੍ਹਾ ਜਿਹਾ ਰਹਿ ਗਿਆ ਲੱਸਣ ਤੇ ਉਹ ਮੈਂ ਲਾ ਤੇ ਆਪਾਂ ਨਾ ਇੱਕ ਵਾਰੀ ਘਰ ਆ ਗਏ ਸੀ ਤੇ ਹੁਣ ਫਿਰ ਤੋਂ ਚੱਲਦੇ ਹਾਂ ਖੇਤ। ਤੇ ਘਰ ਆਪਾਂ ਇਸ ਕਰਕੇ ਆਏ ਸੀ, ਇੱਕ ਵਾਰੀ ਗੁਰਜੋਤ ਦੇ ਪਾਪਾ ਆਏ ਸੀ ਤੇ ਉਹਨੂੰ ਦੇਣੀ ਸੀ ਰੋਟੀ ਤੇ ਨਾਲ ਕਹਿੰਦੇ ਚਾਹ ਵੀ ਬਣਾ ਦਿਓ। ਤੇ ਆਪਾਂ ਹੁਣ ਉਹਨੂੰ ਚਾਹ ਪਿਲਾ ਕੇ, ਰੋਟੀ ਖਵਾ ਕੇ ਤੇ ਫਿਰ ਤੋਂ ਭੇਜਤਾ ਏ ਜੀ। ਉਹ ਚਲੇ ਗਏ ਆ ਆਪਦੇ ਕੰਮ ਤੇ ਤੇ ਅਸੀਂ ਆਪਦੇ ਕੰਮ ਨੂੰ ਤੁਰ ਪਏ। ਅਸੀਂ ਕਿਹਾ ਜਿਹੜਾ ਛੱਡਿਆ ਆ ਆਪਾਂ ਪੂਰਾ ਕਰ ਦਈਏ। ਤੇ ਲੱਸਣ ਹੁਣ ਆਪਾਂ ਫੇਰ ਆ ਕੇ ਇੱਥੇ ਲਾਉਣ ਲੱਗ ਗਏ। ਤਿੰਨ ਵਜੇ ਦਾ ਹੁਣ ਟਾਈਮ ਹੋ ਗਿਆ ਸੀ, ਬਾਕੀ ਐਂ ਲੱਗ ਰਿਹਾ ਵੀ ਜਿਵੇਂ ਸ਼ਾਮ ਹੋ ਜਾਂਦੀ ਏ। ਤੇ ਹੁਣ ਨਾ ਦਿਨ ਬਹੁਤ ਹੀ ਜ਼ਿਆਦਾ ਛੋਟੇ ਹੋ ਗਏ ਨੇ ਤੇ ਘਰ ਦੇ ਕੰਮ ਨਾ ਮੁੱਕਦੇ ਹੀ ਨਹੀਂ ਸਾਰਾ ਦਿਨ ਹੀ। ਤੇ ਸਗੋਂ ਨਾ ਕੰਮ ਜਿਵੇਂ ਬਾਹਰ ਅੰਦਰ ਦਾ ਵੀ ਥੋੜ੍ਹਾ ਬਹੁਤਾ ਕਰੀਏ ਨਾ ਤੇ ਵਧੀਆ ਲੱਗਦਾ ਹੈ ਕਰਨਾ। ਮੈਨੂੰ ਤਾਂ ਨਾ ਸਗੋਂ ਬਹੁਤ ਸ਼ੌਂਕ ਹੈ ਬਾਹਰ ਦਾ ਕੰਮ ਕਰਨ ਦਾ। ਤੇ ਗੁਰਜੋਤ ਦੇ ਪਾਪਾ ਕਹਿੰਦੇ ਵੀ ਤੁਸੀਂ ਕਿਵੇਂ ਲੱਸਣ ਲਾ ਲਓਗੇ ਕਿ ਨਹੀਂ, ਮੈਨੂੰ ਟਾਈਮ ਨਹੀਂ ਮਿਲਣਾ। ਤੇ ਤਾਂ ਮੈਂ ਕਿਹਾ ਵੀ ਆਪਾਂ ਲਾ ਲਾਂਗੇ, ਲੱਸਣ ਦੀ ਕਿਹੜੀ ਗੱਲ ਹੈ ਨਾ, ਵੀ ਉਹ ਬੈਠ ਕੇ ਹੀ ਲਾਣਾ ਹੈ, ਆਪਾਂ ਕਿਹੜਾ ਇੱਥੇ ਜ਼ੋਰ ਦਾ ਕੰਮ ਹੈਗਾ ਜਿਹੜਾ ਨਹੀਂ ਹੋਣਾ। ਤੇ ਸਾਡੇ ਨਾ ਇੱਥੇ ਬਹੁਤ ਜ਼ਿਆਦਾ ਭੈਣਾਂ ਨਾ ਵੀ ਲੋਕਾਂ ਦਾ ਲੱਸਣ ਜਿਵੇਂ ਜਾਣ ਲਾਣ ਜਾਂਦੀਆਂ ਆ ਦਿਹਾੜੀ 'ਤੇ। ਤੇ ਇੱਥੇ ਬਹੁਤ ਜ਼ਿਆਦਾ ਕੰਮ ਚੱਲਿਆ ਹੋਇਆ ਹੈ ਲੱਸਣ ਦਾ ਬੀਜਣ ਦਾ। ਤੇ ਐਂ ਲੱਗਦਾ ਇਸ ਵਾਰੀ ਤਾਂ ਨਾ ਜਿਵੇਂ ਫਿਰ ਤੋਂ ਰੂੜੀਆਂ 'ਤੇ ਨਾ ਆ ਜਾਵੇ ਹੈ ਨਾ ਲੱਸਣ, ਵੀ ਇੰਨਾ ਕੁ ਜ਼ਿਆਦਾ ਲੱਸਣ ਦੀ ਬਿਜਾਈ ਹੋ ਰਹੀ ਏ। ਲੋਕੀ ਦੋ ਤਿੰਨ ਤਿੰਨ ਕਿੱਲੇ ਲਾਈ ਜਾਂਦਾ ਏ ਤੇ ਜਿਹੜੇ ਅੱਗੇ ਲਾਉਂਦੇ ਆ ਉਹ ਤਾਂ ਲਾਈ ਜਾਂਦੇ ਆ, ਵਿੱਚ ਨਵੇਂ ਵੀ ਬਹੁਤ ਜ਼ਿਆਦਾ ਲੋਕ ਲਾ ਰਹੇ ਨੇ। ਤੇ ਬਹੁਤ ਭੈਣਾਂ ਜਾਂਦੀਆਂ ਨੇ ਲੱਸਣ ਦੀ ਬਿਜਾਈ ਕਰਨ। ਤੇ ਤਾਂ ਮੈਂ ਗੁਰਜੋਤ ਦੇ ਪਾਪਾ ਨੂੰ ਕਿਹਾ ਕਿ ਆਪਾਂ ਤਾਂ ਆਪਣਾ ਹੀ ਲਾਉਣਾ ਹੈ ਉਹ ਵੀ ਥੋੜ੍ਹਾ ਜਿਹਾ, ਤੇ ਚੱਲ ਕੋਈ ਨਹੀਂ ਅਸੀਂ ਲਾ ਲਵਾਂਗੇ, ਤੁਸੀਂ ਆਪਦਾ ਕੰਮ ਜਾਰੀ ਰੱਖੋ, ਕਿਉਂਕਿ ਉਹਨਾਂ ਦਾ ਕੰਮ ਵੀ ਛੱਡਣ ਵਾਲਾ ਨਹੀਂ ਹੈਗਾ। ਜੇ ਇੱਕ ਦਿਨ ਵੀ ਘਰੇ ਲਾਉਂਦੇ ਆ ਤਾਂ ਫਿਰ ਗਾਹਕ ਖਰਾਬ ਹੁੰਦੇ ਨੇ ਉਹਦੇ। ਤੇ ਇਸ ਕਰਕੇ ਜੀ ਤੇ ਡੈਡੀ ਸਾਡੇ ਹੁੰਦੇ ਤਾਂ ਉਹ ਲੱਗ ਪੈਣ ਸੀ ਨਾਲ, ਬਾਕੀ ਉਹ ਵੀ ਆਪਣਾ ਕੰਮ ਚਲੇ ਗਏ। ਤੇ ਅਸੀਂ ਕਿਹਾ ਚੱਲ ਕੋਈ ਨਹੀਂ ਲਾ ਲਵਾਂਗੇ। ਤੇ ਜੋ ਵੀ ਜੀ ਮੇਰੇ ਭੈਣ ਭਾਈ ਚੈਨਲ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਜੋ ਵੀ ਮੇਰੀਆਂ ਭੈਣਾਂ ਸਾਨੂੰ ਡੇਲੀ ਕਮੈਂਟ ਕਰਦੀਆਂ ਆ, ਸਾਰਿਆਂ ਦਾ ਜੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਹੀਂ ਕਰਦੇ ਜੀ, ਵੀਡੀਓ ਦੇਖਦੇ ਹੋ, ਬਾਕੀ ਤੁਸੀਂ ਵੀ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਆਪਣਾ ਲੱਸਣ ਲੱਗ ਗਿਆ ਸਾਰਾ। ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਤੇ ਜੋ ਵੀ ਵੀਡੀਓ ਮੇਰੇ ਭੈਣ ਭਾਈ ਫੁੱਲ ਵਾਚ ਕਰਦੇ ਨੇ ਜੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਹੀਂ ਕਰਦੇ, ਤੁਹਾਡਾ ਵੀ ਧੰਨਵਾਦ। ਬਾਕੀ ਜੀ ਤੁਸੀਂ ਜ਼ਰੂਰ ਕਰਿਆ ਕਰੋ ਫੁੱਲ ਵਾਚ। ਤੇ ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ।